ਬਨਾਮੇ ਹੋਏ ਬਹੁਤ ਤਰੀਕੇ ਦੇ ਨਾਲ ਆ ਸੰਵਿਧਾਨ ਦੀ ਰਾਖੀ ਕਰਦੇ ਹੋਏ ਬਾਬਾ ਸਾਹਿਬ ਆ ਬੇਤ ਕਰਦਾ ਜਿਹੜਾ ਸੰਵਿਧਾਨ ਹੈ ਅਸੀਂ ਆਪੇ ਹੱਤਾਂ ਦੀ ਲੜਾਈ ਲੜਨਾ ਜਾਣਦੇ ਹਾਂ ਔਰ ਇਸੇ ਕਰਕੇ ਅੱਜ ਤੁਹਾਡੇ ਦਫ਼ਤਰ ਦੇ ਸਾਹਮਣੇ ਇਨਕਮ ਟੈਕਸ ਡਿਪਾਰਟਮੈਂਟ ਦੇ ਸਾਹਮਣੇ ਉਹਨਾਂ ਅਸਰਾਂ ਨੂੰ ਕਾਂਗਰਸ ਪਾਰਟੀ ਪੰਜਾਬੀ

جا دیش ہے جی کانگریس پارٹی ہے میں ہمیشہ بول دیا کہنا میں ہمیشہ دیا کہنا کہ کانگریس پارٹی ایک سوچ ہے کانگریس پارٹی ایک بچار ہے

ਅਗਰ ਕਾਂਗਰਸ ਪਾਰਟੀ ਨੂੰ ਦਬਾ ਲਿਆ ਜਾਏ ਅਗਰ ਕਾਂਗਰਸ ਪਾਰਟੀ ਦੇ ਲੀਡਰ ਸੇ ਬਣਾਉਂ ਰਾਹੁਲ ਗਾਂਧੀ ਅੱਗੇ ਨੂੰ 2-10 ਸਾਲ ਦੀ ਸਜ਼ਾ ਦੇ ਦਿੱਤੀਆਂ ਜਾਣ ਅਗੇ ਬਈ ਨਾ ਤਾਂ ਘਰ ਖੋ ਲੈ ਜਾਣ ਅਗੇ ਬਈ ਨਾ ਤਾਂ ਸਿਕورٹی ਖੋ ਲਈ ਜਾਏ ਔਰ ਇਹਨਾਂ ਨੂੰ ਆਰਥਿਕ ਕਮਜ਼ੋਰ ਕਰ ਲਿਆ ਜਾਏ ਤੇ ਅਸੀਂ ਦੇਸ਼ ਤੇ ਆਰਐਸਐਸ ਦੇ ਵਿਚਾਰ ਤਾਰਾ ਲਾਗੂ ਕਰ ਸਕਦੇ ਹਾਂ ਪਰ ਕਿਹਦਾ ਹੱਕ ਗਾਂਧੀ ਪਰਮਾਨ ਦੇ ਵਿੱਚ ਸਾਦੇ ਦੇ ਵਿੱਚ ਹੈ ਪਰ ਉਹਨਾਂ ਚਕਰ காங்கிரஸ் ਪਾਰਟੀ ਦਾ ਝੰਡਾ ਝੂਲ ਰਿਹਾ ਹੈ ਉਹਨਾਂ ਚਕਰ ਅਸੀਂ ਆਰਐਸਐਸ ਦੀ ਵਿਚਾਰਤਾ ਰੇਂਦਰ ਮੋਦੀ ਜੀ ਦੀ ਵਿਚਾਰਤਾ ਹੈ ਦੇਸ਼ ਤੇ ਲਾਗੂ ਨਹੀਂ ਹੋ ਸਕਦੀ ਇਹ ਸਾਰਾ ਸਿਸਟਮ ਬਣਾਇਆ ਗਿਆ ਮੇਰੇ ਸਰਕਾਰਿਓਂ ਬਰਾਉ ਗਾਂਧੀ ਨੂੰ ਸਜ਼ਾ ਦੇਣ ਦਾ ਸਿਸਟਮ 75 ਸਾਲਾਂ ਦੇ ਆਜ਼ਾਦ ਹੋਏ ਦੇਸ਼ ਦੇ ਵਿੱਚ پہلا کسی نو پاشن دین کے دو سال بھی سجا نہیں ہوئی میکسیمم سجا ہے دو سال راہو باندی نو پوری بھی پوری سجا سجا دیتی گئی اور پھر کئی مہینے لگے کئی مہینے لگے جتو جہد تو بات لڑائی لڑی تے سپریم کو جا کے آئی کو اپنا بھی سٹے نہیں ملتا ایک سب یکی تھی آیا ہندوستان دے جو راہول گاندی